ਬੜੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਤਲਵੰਡੀ ਸਾਬੋ ਤੋਂ ਬੱਸ ਬਠਿੰਡੇ ਨੂੰ ਜਾ ਰਹੀ ਸੀਗੀ, ਜਿੱਥੇ ਓਵਰਟੇਕ ਕਾਰ ਤੋਂ ਕਰਦੀ ਹੋਈ ਡਰੇਨ ਦੇ ਵਿੱਚ ਬੱਸ ਡਿੱਗ ਪੈਂਦੀ ਹੈ। ਪੁਲ ਛੋਟਾ ਹੋਣ ਕਰਕੇ ਕੁਝ ਵਿਅਕਤੀ ਦੱਸ ਰਹੇ ਹੈ ਕਿ ਬੱਸ ਦੀ ਸਪੀਡ ਵੀ ਜ਼ਿਆਦਾ ਸੀਗੀ। ਜਿਹੜੀ ਬੱਸ ਐਨ ਜੀ ਕੰਪ ਐਨ ਜੀ ਕੇ ਕੰਪਨੀ ਦੀ ਹੈ, ਤਾਂ ਜਿਹਦੇ ਵਿੱਚ ਕਾਫੀ ਜਾਣਾ ਲੋਕਾਂ ਦੀ ਮੌਤ ਹੋ ਚੁੱਕੀ ਹੈ। ਬਹੁਤ ਵੱਡਾ ਹਾਦਸਾ ਵਾਪਰਿਆ, ਜਿੱਥੇ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਇੱਕ ਛੋਟੇ ਜਿਹੇ ਬੱਚੇ ਦੀ ਮਾਂ ਦੀ ਤੇ ਅ, ਬੱਚੇ ਦੀ ਮੌਤ ਹੋ ਜਾਂਦੀ ਹੈ। ਬੜੀ ਮੰਦਭਾਗੀ ਖਬਰ ਵੇਖੋ ਤੁਸੀਂ, ਅ, ਕਾਫੀ ਜਾਣਿਆਂ ਦੀ ਜਿਹੜੀ ਮੌਤ ਹੋ ਜਾਂਦੀ ਹੈ। ਹਜੇ ਵੀ ਜਿਹੜੇ ਹੈਗੀ ਆ ਬੱਸ ਨੂੰ ਕੱਢਣ ਦੇ ਵਿੱਚ ਤਿੰਨ ਕਰੇਨਾਂ ਲੱਗੀਆਂ ਹੋਈਆਂ ਗੀਆਂ। ਪੂਰਾ ਪ੍ਰਸ਼ਾਸਨ ਇੱਥੇ ਪਹੁੰਚ ਚੁੱਕਿਆ ਗਾ, ਡੀਸੀ, ਐਸਐਸਪੀ, ਐਸਐਚਓ, ਜਿਹੜਾ ਪ੍ਰਸ਼ਾਸਨ ਪੂਰਾ ਪਹੁੰਚ ਚੁੱਕਿਆ ਗਾ। ਤਾਂ ਪਿੰਡ ਸ- ਵਾਲੇ ਸ- ਅ, ਲੋਕਾਂ ਨੇ ਵੀ ਕਾਫੀ ਜ਼ਿਆਦਾ ਸਾਥ ਦਿੱਤਾਗਾ। ਦੇਖੋ ਲੋਕੀ ਜਿਹੜੇ ਆਪ ਮੁਹਾਰੇ ਲੱਗੇ ਹੋਏ ਆ। ਵੇਖੋ ਲਾਸ਼ਾਂ ਵੀ ਕਾਫੀ ਕੱਢੀਆਂ ਹੋਈਆਂ ਉੱਥੋਂ। ਤਾਂ ਵੇਖੋ ਬੜਾ ਮੰਦਭਾਗੀ ਖਬਰ ਹੈ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਹੜੀ ਡਰੇਨ ਦੇ ਵਿੱਚ ਅ, ਜਿਹੜੀ ਹੈਗੀ ਆ ਬੱਸ ਡਿੱਗੀ ਆ। ਤਾਂ ਬੱਸ ਡਰੇਨ ਦੇ ਵਿੱਚੋਂ ਡਿੱਗਣ ਤੋਂ ਬਾਅਦ ਲੋਕਾਂ ਨੇ ਆਪ ਮੁਹਾਰੇ ਜਲਦੀ ਤੋਂ ਜਲਦੀ ਜਿਹੜੀਆਂ ਸਹਾਇਤਾ ਜਿਹੜੀ ਦਿੱਤੀ ਹੈ, ਮੁੱਢਲੀ ਸਹਾਇਤਾ ਦਿੱਤੀ ਹੈ, ਜਿੱਥੇ ਸਰਦਾਰ ਅ, ਲੋਕਾਂ ਨੇ ਆਪਣੀਆਂ ਪੱਗਾਂ ਲਾਹ ਕੇ ਦਬਾ ਦਬ ਸਮਾਨ ਚੁੱਕ ਚੁੱਕ ਕੇ ਜਿਹੜਾ ਬੱਸ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ ਸਵਾਰੀਆਂ ਨੂੰ ਬਾਹਰ ਕੱਢਿਆ ਗਿਆ। ਦੇਖੋ ਬਹੁਤ ਜਿਹੜਾ ਜਿਹੜਾ ਹਾਦਸਾ ਵੱਡਾ ਵਾਪਰਿਆਗਾ ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਤਾਂ ਵੇਖੋ ਨਿੱਕੇ ਜਿਹੇ ਬੱਚੇ ਦੀ ਜਾਨ ਚਲੀ ਗਈ ਹੈ। ਤਾਂ ਕ- ਦੱਸਣ ਦੇ ਮੁਤਾਬਕ ਜਿਹੜਾ ਹੈਗਾ ਗਾ ਹਸਪਤਾਲ ਦੇ ਵਿੱਚ ਜਿਹੜੇ ਅ, ਕਾਫੀ ਜਾਣੇ ਲਿਜਾਏ ਗਏ ਆ। ਬੱਸ ਜਿਹੜੀ ਹੈਗੀ ਆ ਕਾਫੀ ਜ਼ਿਆਦਾ ਭਰੀ ਹੋਈ ਸੀ ਸਵਾਰੀਆਂ ਦੀ। ਤਾਂ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਇੱਥੇ ਇਕੱਠ ਹੋਇਆ। ਐਨ ਜੀ ਕੇ ਕੰਪਨੀ ਦੀ ਬੱਸ ਸੀਗੀ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਐਂਬੂਲੈਂਸ ਵੀ ਕਾਫੀ ਜ਼ਿਆਦਾ ਆਈਆਂ ਹੋਈਆਂ ਗੀਆਂ, ਜਿੱਥੇ ਸਾਬੋ ਕੀ ਤਲਵੰਡੀ, ਅ, ਜਿੱਥੇ ਕਿ ਬਠਿੰਡਾ ਹਸਪੀਟਲ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਜਿਹੜੇ ਹੈਗੇ ਆ ਅ, ਬ- ਲਿਜਾਏ ਜਾ ਰਹੇ ਆ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਕ ਮਾਂ ਦੀ ਜਾਨ ਚਲੀ ਗਈ ਆ, ਬੱਚੇ ਦੀ ਜਾਨ ਚਲੀ ਗਈ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬੜਾ ਵੱਡਾ ਹਾਦਸਾ ਵਾਪਰਿਆ ਹੋਇਆਗਾ। ਇਸ ਵੀਡੀਓ ਨੂੰ ਸ਼ੇਅਰ ਕਰਿਓ, ਕਿਉਂਕਿ ਹਜੇ ਤੱਕ ਪਤਾ ਨਹੀਂ ਲੱਗਿਆਗਾ ਵੀ ਜਿਹੜੀਆਂ ਇਹ ਲਾਸ਼ਾਂ ਹੈਗੀਆਂ ਗੀਆਂ ਕਿੱਥੋਂ ਕਿੱਥੋਂ ਦੇ ਇਹ ਜਿਹੜੇ ਹੈਗੇ ਆ ਵਿਅਕਤੀ ਹੈਗੇ ਆ। ਤਾਂ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਇਸ ਵੀਡੀਓ ਦੇ ਥੱਲੇ ਵਾਹਿਗੁਰੂ ਜ਼ਰੂਰ ਲਿਖਿਓ। ਤਾਂ ਤੁਸੀਂ ਦੇਖ ਰਹੇ ਹੋ Pb news tv ਤੇ ਵੇਖੋ ਤਸਵੀਰਾਂ ਦੇ ਵਿੱਚ ਜਿਹੜੀ ਬੱਸ ਜਿਹੜੀ ਹੈ ਥੱਲੇ ਡਿੱਗੀ ਹੋਈ ਹੈ, ਅ, ਇੱਕ ਵੱਡਾ ਹਾਦਸਾ ਵਾਪਰਿਆ ਹੋਇਆਗਾ। ਤਾਂ ਡਰੇਨ ਦੇ ਵਿੱਚ ਡਿੱਗਣ ਦੇ ਬਾਅਦ ਜਿਹੜਾ ਹੈਗਾ ਅ, ਦੱਸ ਰਹੇ ਆ ਆਸੇ-ਪਾਸੇ ਵਾਲੇ ਲੋਕ, ਕਹਿੰਦੇ ਵੀ ਜਿਹੜੀ ਬੱਸ ਦੀ ਸਪੀਡ ਉਹ ਵੀ ਜਿਹੜੀ ਹੈ ਤੇਜ਼ ਸੀਗੀ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਅ, ਜਿਹੜੇ ਸ- ਲੋਕੀ ਸੇਵਾ ਕਰਨ ਲੱਗੇ ਹੋਏ ਆ, ਜਿੱਥੇ ਆਪ ਮੁਹਾਰੇ ਜਲਦੀ ਤੋਂ ਜਲਦੀ ਜਿਹੜੇ ਲੋਕਾਂ ਨੂੰ ਬ- ਜਾਨ ਬਚਾਉਣ।
ਡਿੱਗੀ ਹੈ ਤੇ ਉਹਦੀਆਂ ਡੈੱਡ ਬੋਡੀਆਂ ਨੇ ਤਿੰਨ ਇਹ, ਠੀਕ ਹੈ। ਇੱਕ ਆ ਬੱਚੀ ਹੈ ਦੋ ਢਾਈ ਸਾਲ ਦੀ, ਇਹ ਲੇਡੀ ਆ, ਤੇ ਹਜੇ ਇਹਨਾਂ ਦੀ ਪਛਾਣ ਨਹੀਂ ਹੋਈ ਕੋਈ, ਤੇ ਇੱਕ ਆਹ ਲੇਡੀ ਆ, ਠੀਕ ਹੈ। ਜੇ ਕੋਈ ਉਹਨਾਂ ਨੂੰ ਜਾਣਦਾ ਹੋਇਆ ਤਾਂ ਪਲੀਜ਼ ਸ਼ੇਅਰ ਕਰੋ ਯਾਰ, ਠੀਕ ਹੈ। ਇਹ ਬੱਸ ਡਿੱਗੀ ਨਾਲ ਜੇ ਡੈੱਡ ਬੋਡੀਆਂ ਲਗਭਗ ਪੰਜ ਪੰਜ ਛੇ ਡੈੱਡ ਬੋਡੀਆਂ ਸਰਕਾਰੀ ਹਸਪਤਾਲ ਤਲਵੰਡੀ ਸਾਬੋ, ਤੇ ਹਲੇ ਜਿਹੜੇ ਪੇਸ਼ੈਂਟ ਆ ਉਹ ਮਤਲਬ ਆ ਆ ਰਹੇ ਆ, ਕੁਛ ਕੁ ਪੇਸ਼ੈਂਟ ਬਠਿੰਡੇ ਵੀ ਭੇਜ ਦਿੱਤੇ ਆ, ਠੀਕ ਹੈ। ਤੇ ਪਲੀਜ਼ ਬਾਈ ਬਣ ਕੇ ਗਰੁੱਪਾਂ 'ਚ ਸ਼ੇਅਰ ਕਰ ਦਿਓ, ਠੀਕ ਹੈ। ਆਹ ਅੱਜ ਜਿਹੜੀ ਬਾਈ ਜੌਨਸ ਵਾਲੇ ਨਾਲੇ ਦੇ ਵਿੱਚ ਬੱਸ ਡਿੱਗੀ ਹੈ ਤੇ ਉਹਦੀਆਂ ਡੈੱਡ ਬੋਡੀਆਂ ਨੇ ਤਿੰਨ ਇਹ, ਠੀਕ ਹੈ। ਇੱਕ ਆ ਬੱਚੀ ਹੈ ਦੋ ਢਾਈ ਸਾਲ ਦੀ, ਇਹ ਲੇਡੀ ਆ, ਤੇ ਹਜੇ ਇਹਨਾਂ ਦੀ ਪਛਾਣ ਨਹੀਂ ਹੋਈ ਕੋਈ, ਤੇ ਇੱਕ ਆਹ ਲੇਡੀ ਆ, ਠੀਕ ਹੈ। ਜੇ ਕੋਈ ਉਹਨਾਂ ਨੂੰ ਜਾਣਦਾ ਹੋਇਆ ਤਾਂ ਪਲੀਜ਼ ਸ਼ੇਅਰ ਕਰੋ ਯਾਰ, ਠੀਕ ਹੈ। ਇਹ ਬੱਸ ਡਿੱਗੀ ਨਾਲ ਜੇ ਡੈੱਡ ਬੋਡੀਆਂ ਲਗਭਗ ਪੰਜ ਪੰਜ ਛੇ ਡੈੱਡ ਬੋਡੀਆਂ ਸਰਕਾਰੀ ਹਸਪਤਾਲ ਤਲਵੰਡੀ ਸਾਬੋ, ਤੇ ਹਲੇ ਜਿਹੜੇ ਪੇਸ਼ੈਂਟ ਆ ਉਹ ਮਤਲਬ ਆ ਆ ਰਹੇ ਆ, ਕੁਛ ਕੁ ਪੇਸ਼ੈਂਟ ਬਠਿੰਡੇ ਵੀ ਭੇਜ ਦਿੱਤੇ ਆ, ਠੀਕ ਹੈ। ਤੇ ਪਲੀਜ਼ ਬਾਈ ਬਣ ਕੇ ਗਰੁੱਪਾਂ 'ਚ ਸ਼ੇਅਰ ਕਰ ਦਿਓ, ਠੀਕ ਹੈ। ਆਹ ਅੱਜ ਜਿਹੜੀ ਬਾਈ ਜੌਨਸ ਵਾਲੇ ਨਾਲੇ ਦੇ ਵਿੱਚ ਬੱਸ ਡਿੱਗੀ ਹੈ ਤੇ ਉਹਦੀਆਂ ਡੈੱਡ ਬੋਡੀਆਂ ਨੇ ਤਿੰਨ ਇਹ, ਠੀਕ ਹੈ। ਇੱਕ ਆ ਬੱਚੀ ਹੈ ਦੋ ਢਾਈ ਸਾਲ ਦੀ, ਇਹ ਲੇਡੀ ਆ, ਤੇ ਹਜੇ ਇਹਨਾਂ ਦੀ ਪਛਾਣ ਨਹੀਂ ਹੋਈ ਕੋਈ, ਤੇ ਇੱਕ ਆਹ ਲੇਡੀ ਆ, ਠੀਕ ਹੈ। ਜੇ ਕੋਈ ਉਹਨਾਂ ਨੂੰ ਜਾਣਦਾ ਹੋਇਆ ਤਾਂ ਪਲੀਜ਼ ਸ਼ੇਅਰ ਕਰੋ ਯਾਰ, ਠੀਕ ਹੈ। ਇਹ ਬੱਸ ਡਿੱਗੀ ਨਾਲ ਜੇ ਡੈੱਡ ਬੋਡੀਆਂ ਲਗਭਗ ਪੰਜ ਪੰਜ ਛੇ ਡੈੱਡ ਬੋਡੀਆਂ ਸਰਕਾਰੀ ਹਸਪਤਾਲ ਤਲਵੰਡੀ ਸਾਬੋ, ਤੇ ਹਲੇ ਜਿਹੜੇ ਪੇਸ਼ੈਂਟ ਆ ਉਹ ਮਤਲਬ ਆ ਆ ਰਹੇ ਆ, ਕੁਛ ਕੁ ਪੇਸ਼ੈਂਟ ਬਠਿੰਡੇ ਵੀ ਭੇਜ ਦਿੱਤੇ ਆ, ਠੀਕ ਹੈ। ਤੇ ਪਲੀਜ਼ ਬਾਈ ਬਣ ਕੇ ਗਰੁੱਪਾਂ 'ਚ ਸ਼ੇਅਰ ਕਰ ਦਿਓ, ਠੀਕ ਹੈ। ਆਹ ਅੱਜ ਜਿਹੜੀ ਬਾਈ ਜੌਨਸ ਵਾਲੇ ਨਾਲੇ ਦੇ ਵਿੱਚ ਬੱਸ ਡਿੱਗੀ ਹੈ ਤੇ ਉਹਦੀਆਂ ਡੈੱਡ ਬੋਡੀਆਂ ਨੇ ਤਿੰਨ ਇਹ, ਠੀਕ ਹੈ। ਇੱਕ ਆ ਬੱਚੀ ਹੈ ਦੋ ਢਾਈ ਸਾਲ ਦੀ, ਇਹ ਲੇਡੀ ਆ, ਤੇ ਹਜੇ ਇਹਨਾਂ ਦੀ ਪਛਾਣ ਨਹੀਂ ਹੋਈ ਕੋਈ। ਤੇ ਇੱਕ ਆਹ ਲੇਡੀ ਹੈ, ਠੀਕ ਹੈ। ਜੇ ਕੋਈ ਉਹਨਾਂ ਨੂੰ ਜਾਣਦਾ ਹੋਇਆ ਤਾਂ ਪਲੀਜ਼ ਸ਼ੇਅਰ ਕਰੋ ਯਾਰ, ਠੀਕ ਹੈ। ਇਹ ਬੱਸ ਡਿੱਗੇ ਨਾਲ ਜੇ ਡੈੱਡ ਬੋਡੀਆਂ ਲਗਭਗ ਪੰਜ ਪੰਜ ਛੇ ਡੈੱਡ ਬੋਡੀਆਂ ਸਰਕਾਰੀ ਹਸਪਤਾਲ ਤਲਵੰਡੀ ਸਾਬੋ। ਤੇ ਹਲੇ ਜਿਹੜੇ ਪੇਸ਼ੈਂਟ ਆ ਉਹ ਮਤਲਬ ਆ ਆ ਰਹੇ ਆ, ਕੁਛ ਕੁ ਪੇਸ਼ੈਂਟ ਬਠਿੰਡੇ ਵੀ ਭੇਜ ਦਿੱਤੇ ਆ, ਠੀਕ ਹੈ। ਤੇ ਪਲੀਜ਼ ਬਾਈ ਬਣ ਕੇ ਗਰੁੱਪਾਂ 'ਚ ਸ਼ੇਅਰ ਕਰ ਦਿਓ, ਠੀਕ ਹੈ। ਆਹ ਅੱਜ ਜਿਹੜੀ ਬਾਈ ਜੌਨਸ ਵਾਲੇ ਨਾਲੇ ਦੇ ਵਿੱਚ ਬੱਸ ਡਿੱਗੀ ਹੈ ਤੇ ਉਹਦੀਆਂ ਡੈੱਡ ਬੋਡੀਆਂ ਨੇ ਤਿੰਨ ਇਹ, ਠੀਕ ਹੈ। ਇੱਕ ਆ ਬੱਚੀ ਹੈ ਦੋ ਢਾਈ ਸਾਲ ਦੀ, ਇਹ ਲੇਡੀ ਆ, ਤੇ ਹਜੇ ਇਹਨਾਂ ਦੀ ਪਛਾਣ ਨਹੀਂ ਹੋਈ ਕੋਈ। ਤੇ ਇੱਕ ਆਹ ਲੇਡੀ ਹੈ, ਠੀਕ ਹੈ। ਜੇ ਕੋਈ ਉਹਨਾਂ ਨੂੰ ਜਾਣਦਾ ਹੋਇਆ ਤਾਂ ਪਲੀਜ਼ ਸ਼ੇਅਰ ਕਰੋ ਯਾਰ, ਠੀਕ ਹੈ। ਇਹ ਬੱਸ ਡਿੱਗੇ ਨਾਲ ਜੇ ਡੈੱਡ ਬੋਡੀਆਂ ਲਗਭਗ ਪੰਜ ਪੰਜ ਛੇ ਡੈੱਡ ਬੋਡੀਆਂ ਸਰਕਾਰੀ ਹਸਪਤਾਲ ਤਲਵੰਡੀ ਸਾਬੋ। ਤੇ ਹਲੇ ਜਿਹੜੇ ਪੇਸ਼ੈਂਟ ਆ ਉਹ ਮਤਲਬ ਆ ਆ ਰਹੇ ਆ, ਕੁਛ ਕੁ ਪੇਸ਼ੈਂਟ ਬਠਿੰਡੇ ਵੀ ਭੇਜ ਦਿੱਤੇ ਆ, ਠੀਕ ਹੈ। ਤੇ ਪਲੀਜ਼ ਬਾਈ ਬਣ ਕੇ ਗਰੁੱਪਾਂ 'ਚ ਸ਼ੇਅਰ ਕਰ ਦਿਓ, ਠੀਕ ਹੈ। ਆਹ ਅੱਜ ਜਿਹੜੀ ਬਾਈ ਜੌਨਸ ਵਾਲੇ ਨਾਲੇ ਦੇ ਵਿੱਚ ਬੱਸ ਡਿੱਗੀ ਹੈ ਤੇ ਉਹਦੀਆਂ ਡੈੱਡ ਬੋਡੀਆਂ ਨੇ ਤਿੰਨ ਇਹ, ਠੀਕ ਹੈ। ਇੱਕ ਆ ਬੱਚੀ ਹੈ ਦੋ ਢਾਈ ਸਾਲ ਦੀ, ਇਹ ਲੇਡੀ ਆ, ਤੇ ਹਜੇ ਇਹਨਾਂ ਦੀ ਪਛਾਣ ਨਹੀਂ ਹੋਈ ਕੋਈ। ਤੇ ਇੱਕ ਆਹ ਲੇਡੀ ਹੈ, ਠੀਕ ਹੈ। ਜੇ ਕੋਈ ਉਹਨਾਂ ਨੂੰ ਜਾਣਦਾ ਹੋਇਆ ਤਾਂ ਪਲੀਜ਼ ਸ਼ੇਅਰ ਕਰੋ ਯਾਰ, ਠੀਕ ਹੈ। ਇਹ ਬੱਸ ਡਿੱਗੇ ਨਾਲ ਜੇ ਡੈੱਡ ਬੋਡੀਆਂ ਲਗਭਗ ਪੰਜ ਪੰਜ ਛੇ ਡੈੱਡ ਬੋਡੀਆਂ ਸਰਕਾਰੀ ਹਸਪਤਾਲ ਤਲਵੰਡੀ ਸਾਬੋ।
ਤੇ ਹਲੇ ਜਿਹੜੇ ਪੇਸ਼ੈਂਟ ਆ ਉਹ ਮਤਲਬ ਆ ਆ ਰਹੇ ਆ, ਕੁਛ ਕੁ ਪੇਸ਼ੈਂਟ ਬਠਿੰਡੇ ਵੀ ਭੇਜ ਦਿੱਤੇ ਆ, ਠੀਕ ਹੈ। ਤੇ ਪਲੀਜ਼ ਬਾਈ ਬਣ ਕੇ ਗਰੁੱਪਾਂ 'ਚ ਸ਼ੇਅਰ ਕਰ ਦਿਓ, ਠੀਕ ਹੈ। ਆਹ ਅੱਜ ਜਿਹੜੀ ਬਾਈ ਜੌਨਸ ਵਾਲੇ ਨਾਲੇ ਦੇ ਵਿੱਚ ਬੱਸ ਡਿੱਗੀ ਹੈ ਤੇ ਉਹਦੀਆਂ ਡੈੱਡ ਬੋਡੀਆਂ ਨੇ ਤਿੰਨ ਇਹ, ਠੀਕ ਹੈ। ਇੱਕ ਆ ਬੱਚੀ ਹੈ ਦੋ ਢਾਈ ਸਾਲ ਦੀ, ਇਹ ਲੇਡੀ ਆ, ਤੇ ਹਜੇ ਇਹਨਾਂ ਦੀ ਪਛਾਣ ਨਹੀਂ ਹੋਈ ਕੋਈ। ਤੇ ਇੱਕ ਆਹ ਲੇਡੀ ਹੈ, ਠੀਕ ਹੈ। ਜੇ ਕੋਈ ਉਹਨਾਂ ਨੂੰ ਜਾਣਦਾ ਹੋਇਆ ਤਾਂ ਪਲੀਜ਼ ਸ਼ੇਅਰ ਕਰੋ ਯਾਰ, ਠੀਕ ਹੈ। ਇਹ ਬੱਸ ਡਿੱਗੇ ਨਾਲ ਜੇ ਡੈੱਡ ਬੋਡੀਆਂ ਲਗਭਗ ਪੰਜ ਪੰਜ ਛੇ ਡੈੱਡ ਬੋਡੀਆਂ ਸਰਕਾਰੀ ਹਸਪਤਾਲ ਤਲਵੰਡੀ ਸਾਬੋ। ਤੇ ਹਲੇ ਜਿਹੜੇ ਪੇਸ਼ੈਂਟ ਆ ਉਹ ਮਤਲਬ ਆ ਆ ਰਹੇ ਆ, ਕੁਛ ਕੁ ਪੇਸ਼ੈਂਟ ਬਠਿੰਡੇ ਵੀ ਭੇਜ ਦਿੱਤੇ ਆ, ਠੀਕ ਹੈ। ਤੇ ਪਲੀਜ਼ ਬਾਈ ਬਣ ਕੇ ਗਰੁੱਪਾਂ 'ਚ ਸ਼ੇਅਰ ਕਰ ਦਿਓ, ਠੀਕ ਹੈ।